English no?
No.
ਓ ਯਾਰ, ਇਹ ਤਾਂ ਬੜਾ ਔਖਾ ਕੰਮ ਆ। English? Yes. Yes, I want to buy a SIM. Here one lady, but they does not understand the language. Battery ਬੂਟਰੀ, ਮੇਰੇ ਪਾਵਰ ਬੈਂਕ ਵੀ ਡਾਊਨ ਹੁੰਦੇ ਜਾ ਰਹੇ ਆ। ਇੱਥੇ ਗਲੀਆਂ 'ਚ ਮੈਂ ਧੱਕੇ ਤਾਂ ਖਾ ਰਿਹਾ, ਪਰ ਮਜ਼ਾ ਆ ਰਿਹਾ। ਨੋ ਮਿਥੁਨ ਚੱਕਰਵਰਤੀ ਹੈ ਹੈ
Mithun, yes, yes. Anandi, Anandi.
ਚੌਦਾਂ
ਘੰਟੇ ਦਾ ਸਫ਼ਰ ਪਾਰ ਕਰਦਾ ਹੋਇਆ ਮੈਂ ਪਹੁੰਚ ਗਿਆ almaty ਦੇ ਵਿੱਚ, ਜਿਹੜੀ ਕਿ ਮੇਰੀ ਮੇਨ ਡੈਸਟੀਨੇਸ਼ਨ ਆ। ਬਟ ਜਿਹੜੇ ਸਟੇਸ਼ਨ 'ਤੇ ਮੈਂ ਪਹੁੰਚਿਆ, ਇਹ ਸ਼ਹਿਰ ਦੇ ਸਿਟੀ ਸੈਂਟਰ ਤੋਂ ਕਾਫੀ ਬਾਹਰ ਬਾਹਰ ਆ ਅਤੇ ਮੈਂ ਹੁਣ ਇੱਥੋਂ ਬੱਸ ਲੈ ਕੇ ਆਪਣੇ ਹੋਸਟਲ ਵੱਲ ਨੂੰ ਜਾਣਾ। ਮੇਰੇ ਨਾਲ ਐਮ ਬੀ ਬੀ ਐਸ ਦੇ ਸਟੂਡੈਂਟ ਸੀਗੇ, ਉਹਨਾਂ ਕਾਰਨ ਮੈਨੂੰ ਨੈੱਟ ਮਿਲ ਗਿਆ ਅਤੇ ਮੈਂ ਉਹਨਾਂ ਤੋਂ ਨੈੱਟ ਲੈ ਕੇ ਆਪਣੇ ਹੋਸਟਲ ਦੀ ਲੋਕੇਸ਼ਨ ਲਾ ਲਈ।
ਬੱਸਾਂ ਇੱਕ ਤਾਂ ਹੀ ਮੈਟਰੋ ਵਾਲੀ ਚੱਲਦੀਆਂ, ਜਿਹਦੇ ਨਾਲ ਮੈਟਰੋ ਬੱਸ ਆ, ਕਿ ਉੱਪਰੋਂ ਜਿਹੜੀ ਵਾਇਰ ਵਾਇਰ ਦੇ ਨਾਲ ਚੱਲਦੀ ਹੈ, ਅਤੇ ਦੂਜੀਆਂ ਜਿਹੜੀਆਂ ਨੋਰਮਲ ਇਲੈਕਟ੍ਰੀਸਿਟੀ ਬੱਸਾਂ ਨੇ। ਇਹ ਕਿੰਨੇ ਨੰਬਰ ਆ? ਦੋ ਸੌ ਸਤਾਈ। ਇਹਨਾਂ ਦੇ ਨਾਲ ਹੀ ਹੁਣ ਮੈਂ ਬੱਸ ਚੜ੍ਹਨ ਲੱਗਾ। ਦੇਖਦੇ ਹਾਂ, ਦੋ ਸੌ ਟਿੰਗੇ ਦੇਣੇ ਆ, ਦੋ ਸੌ ਪਤਾ ਨਹੀਂ ਕਿੰਨੇ ਟਿੰਗੇ ਦੇਣੇ ਆ। ਮੇਰੇ ਕੋਲ ਛੁੱਟੇ ਹੈਗੇ ਆ ਟਿੰਗੇ, ਦੋ ਸੌ ਟਿੰਗੇ। ਬਟਨ ਵੀ ਲੱਗ ਦੋ ਸੌ ਟਿੰਗੇ ਦੀ ਟਿਕਟ। ਨੋ ਡਰਾਈਵਰ, ਡਰਾਈਵਰ ਇੱਥੇ ਹੈ ਨਹੀਂ। ਦੇਖਦੇ ਹਾਂ। Driver, driver, ticket, ticket no.
Machine ਇਹਦੀ ਕੰਮ ਜੀ ਨਹੀਂ ਕਰ ਰਹੀ, ਲੱਗਦਾ ਖਰਾਬ ਹੋ ਗਈ। ਕਹਿੰਦੇ ਬਹਿ ਜਾਓ ਇੱਦਾਂ ਹੀ, ਇੱਥੇ ਟਿਕਟ ਕੋਈ ਲੈਂਦਾ ਹੀ ਨਹੀਂ, ਸਾਰੇ ਉਹ ਸਕੈਨਰ ਜਿਹਾ ਮਾਰਦੇ ਉੱਥੋਂ ਹੀ ਦੇਈ ਜਾਂਦੇ ਆ। ਮੈਂ ਇਕੱਲਾ ਹੀ ਸੀਗਾ ਜਿਹਨੇ ਟਿਕਟ ਕਟਵਾਈ ਆ, ਬਾਕੀ ਸਾਰੇ ਔਨਲਾਈਨ ਆਪਣੇ ਗੂਗਲ ਪੇ ਵਾਂਗੂ ਜਿਵੇਂ ਕਰਦੇ ਆ, ਉਹੀ ਸਿਸਟਮ ਹੈ ਇੱਥੇ, ਜਾਂ ਕਾਰਡ ਕੂਡ ਇਹਨਾਂ ਦੇ ਬਣੇ ਹੋਏ ਆ, ਉਹਦੇ ਤੋਂ ਹੀ ਪੇ ਕਰਦੇ ਆ, ਕੈਸ਼ ਕੋਈ ਨਹੀਂ ਦਿੰਦਾ।
ਸਿਮ ਕਾਰਡ ਦੇਖ ਰਹੇ ਆ, ਕਹਿ ਰਹੇ ਇੱਥੇ, ਬਾਕੀ ਪੁੱਛਦੇ ਆ ਇੱਕ ਵਾਰ ਸਿਮ ਮਿਲ ਜੇਗੀ ਕਿ ਨਹੀਂ। SIM, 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 Airtel, Airtel no, Airtel.
Pack, package, net, net, net.
Не знаю, куда идти. Что нет?
Uh, this.
Что здесь? Тысячи тенге. Вот, тысячи тенге.
Indian or Tinge? Tinge?
Да.
Tinge?
Тенге.
English no?
No.
ਓ ਯਾਰ, ਇਹ ਤਾਂ ਬੜਾ ਔਖਾ ਕੰਮ ਆ। ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਉਹਨੂੰ ਸਮਝ ਨਹੀਂ ਆ ਰਹੀ। ਉਹ ਮੈਨੂੰ ਸਿਰਫ ਬਾਕਸ ਦਿਖਾ ਰਹੀ ਹੈ ਸਿਮ the, but ਉਹ ਸਿਮ ਨਹੀਂ ਕਹਿ ਰਹੀ, ਸਿਰਫ ਉੱਤੋਂ ਉੱਤੋਂ ਦੱਸ ਰਹੀ ਹੈ ਵੀ ਇਹ ਆ। ਹੁਣ ਇਹ ਪਤਾ ਨਹੀਂ ਇਲੈਕਟ੍ਰੋਨਿਕ ਸਿਮ ਆ ਜਾਂ ਕੀ ਆ। ਉਹਨੂੰ ਮੈਂ ਮੋਬਾਈਲ ਦਿਖਾਇਆ ਵੀ ਇਹਦੇ 'ਤੇ ਪਾਉਣੀ ਆ, ਤੇ ਉਹ ਮੈਨੂੰ ਕਹਿੰਦੀ ਨਹੀਂ, ਅੱਗੇ ਜਾਓ, ਮੈਂ ਨਹੀਂ ਕਰ ਸਕਦੀ। ਬਜ਼ੁਰਗ ਸੀਗੀ। ਮੈਂ ਉਹਨੂੰ ਪਾਣੀ ਫਿਰ ਕਿਹਾ, ਪਾਣੀ ਵੀ ਪਾਣੀ ਦੇ ਦੇ ਬੋਤਲ ਇੱਕ, ਪਰ ਉਹਨੂੰ ਸਮਝ ਨਹੀਂ ਸੀ ਆ ਰਹੀ। ਹੁਣ ਦੇਖਦੇ ਆ, ਤੁਰਦਾ ਤੁਰਦਾ ਮੈਂ ਜਾ ਰਿਹਾ, ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਨਹੀਂ, ਹੋਸਟਲ ਕੁਝ ਨਹੀਂ ਪਤਾ ਮੈਨੂੰ। Привет, привет. English?
Yes.
Yes, I want to buy a SIM.
What?
SIM, SIM. Want to buy SIM. SIM card.
Uh, do you know Aerovokzal?
No, I don't know. I'm a tourist. I don't know anything. Uh, here one lady, but uh, they does not understand the language. Uh, here, but don't understand the language. They have SIM.
Oh, okay.
ਹਾਂ, ਉਹ ਭਾਈ ਸਾਹਿਬ ਜਾ ਰਹੇ ਆ, ਹੁਣ ਦੇਖਦੇ ਆ ਕੀ ਕਹਿੰਦੇ ਆ। ਇੱਦਾਂ ਦਾ ਐਕਸਪੀਰੀਅੰਸ ਇੱਕ ਅਲੱਗ ਹੀ ਐਕਸਪੀਰੀਅੰਸ ਹੁੰਦਾ ਜਦ ਸਿਮ ਲੈਣ ਲਈ ਕੋਈ ਖੱਜਲ ਖੁਆਰੀ ਇੰਨੀ ਹੁੰਦੀ ਆ। ਬਟ ਇਹ ਵਧੀਆ ਵੀ ਲੋਕੀ ਇੱਥੇ ਮਦਦ ਕਰ ਰਹੇ ਆ। ਦੇਖਦੇ ਆ ਹੁਣ ਕੀ ਬਣਦਾ। ਇਹ here
Здравствуйте, у вас есть сим-карта? Ну, любую, мне кажется, сим-карту, в принципе. Алтел?
ਆ Airtel, Airtel.
А у вас нет, да, Алтел?
With pack, package, pack, with pack.
А интернета нет, да?
Ten G B.
Okay, you can buy this?
Buy and also internet need.
No. Интернет. Ну там, да, надо баланс закинуть, чтобы...
А, пусть тариф, да? И вот интернет. Там вот за тысячу закинь, понял, ты понимаешь?
I don't tourist, no, no Russian. I need also one bottle water. Tell him.
А баланс у вас нельзя, да, закинуть? А, есть терминал.
Терминал, терминал.
Здесь сим-карт without internet.
No, I, other uh, shop near,
Алтел, Алтел теле два.
because pack is also important for me.
Алтел два.
One one water bottle, please tell him.
Баса зеленого басында там они ему сольют и подпьют, все сделают.
Он просит одну бутылку воды.
А?
Бутылку воды.
Вата, вата.
How much?
Вата, давай.
How much?
Сколько стоит?
двести тридцать стоит.
Uh, two hundred thirty.
Huh?
two hundred thirty.
Two hundred tenge?
Yeah.
Тургана бағасын көрсет.
Uh, okay.
Yes. Like, no, uh, and thirty.
Еще тридцать тенге давай.
Uh,
Yes, okay.
uh, this three hundred tenge water.
It's yours.
What's called water in, in Russian or Kazakh?
Kazakh.
Water?
Water in Kazakh?
Uh, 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 yes.
Су.
So?
Су.
Su. Okay, thank you. Su.
Алтел алмайды ма Алтелді?
Yes, нашел, да, нашел здесь Алтель есть.
Thank you.
Спасибо. Okay, you can uh, go uh, there, yes.
There? Okay.
And uh, one street and next Altel.
One. Okay, thank you, thank you very much, thank you. Рахмет. Рахмет. ਵਧੀਆ ਲੋਕ ਨੇ। ਪਾਣੀ ਪੀਵਾਂ ਸਭ ਤੋਂ ਪਹਿਲਾਂ, ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਆ। ਇੱਥੇ ਗਲੀਆਂ 'ਚ ਮੈਂ ਧੱਕੇ ਤਾਂ ਖਾ ਰਿਹਾ, ਪਰ ਮਜ਼ਾ ਆ ਰਿਹਾ। ਸਿਮ ਲੈਣਾ ਇੱਕ ਵਾਰੀ, ਫਿਰ ਨਹੀਂ ਕੋਈ ਟੈਨਸ਼ਨ। ਪਾਣੀ ਪੀ ਲਾ। ਪਾਣੀ ਮੈਂ ਸਿਰਫ ਜਿਹੜਾ ਪੀਤਾ ਉਹ ਟ੍ਰੇਨ 'ਚ ਹੀ ਪੀਤਾ ਸੀ, ਉਹ ਵੀ ਦਿੱਲੀ। ਉਹਦੇ ਤੋਂ ਬਾਅਦ ਹੁਣ ਇਹਨੇ ਮੈਨੂੰ ਦੱਸਿਆ ਵੀ ਪਾਣੀ ਪੀ ਲਾਂ, ਇੱਕ ਤਾਂ ਪਾਣੀ ਨਾ ਡੁੱਲ ਜੇ। ਇੱਕ ਚੌਂਕ ਪਾਰ ਕਰਕੇ ਅਗਲੇ ਚੌਂਕ ਦੇ ਰਾਈਟ ਸਾਈਡ ਤੇ ਤੈਨੂੰ ਸਿਮ ਮਿਲ ਜੂਗੀ। ਦੇਖਦੇ ਹਾਂ ਬਾਕੀ। ਢੱਕਣ ਵੀ ਮੇਰੇ ਕੋਲ ਡਿੱਗ ਗਿਆ ਰਸਤੇ 'ਚ ਹੀ।
ਸੂ ਪਾਣੀ ਦਾ ਨਾਮ ਯਾਦ ਰੱਖਣਾ ਪੈਣਾ, ਨਹੀਂ ਤਾਂ ਇਹ ਪਾਣੀ ਲੈਣਾ ਬੜੀ ਮੁਸ਼ਕਲ ਆ। ਸੂ ਮੀਨਸ ਸੂ। ਘੈਂਟ ਆ। ਸੁਣਿਆ ਤਾਂ ਸੀ almaty ਵਧੀਆ, ਪਰ ਬਹੁਤ ਹੀ ਵਧੀਆ। ਬੈਟਰੀ ਬੂਟਰੀ ਮੇਰੇ ਪਾਵਰ ਬੈਂਕ ਵੀ ਡਾਊਨ ਹੁੰਦੇ ਜਾ ਰਹੇ ਆ। ਹੋਸਟਲ ਜੇ ਨਾ ਪਹੁੰਚਿਆ ਤਾਂ ਬਹੁਤ ਪ੍ਰੋਬਲਮ ਆ ਸਕਦੀ ਆ। ਪਾਣੀ ਬਹੁਤ ਠੰਡਾ ਆ, ਪੀਤਾ ਨਹੀਂ ਯਾਰ। ਇੱਕ ਤਾਂ ਇੰਨੀ ਠੰਡ ਪਹਿਲਾਂ ਹੀ, ਉਤੋਂ ਫਰਿੱਜ 'ਚ ਰੱਖਿਆ ਹੋਇਆ ਸੀ ਪਾਣੀ ਵੀ। ਲੱਗ ਰਿਹਾ ਮੈਨੂੰ ਏਅਰਟੈਲ ਵਾਲੇ ਕੋਲ ਪਹੁੰਚ ਗਿਆ, ਮੈਨੂੰ ਲਾਲ ਲਾਲ ਜਿਹਾ ਦਿਖ ਰਿਹਾ, ਬਾਕੀ ਪਤਾ ਨਹੀਂ ਉਹੀ ਆ ਕਿ ਨਹੀਂ। ਏਅਰਟੈਲ ਆਪਣੇ ਵਾਲਾ ਨਹੀਂ ਆ, A I R T E L ਕਰਕੇ ਨਹੀਂ ਪੈਂਦਾ, ਏਅਰਟੈਲ ਏਅਰਟੈਲ ਕਰਦੇ ਆ, ਸਪੈਲਿੰਗ ਵੀ ਹੋਰ ਆ ਇਹਦੇ। ਤੇ ਜਿਹੜੀ ਉਹ ਆਂਟੀ ਸਿਮ ਦੇ ਰਹੀ ਸੀ, ਉਹ ਕੱਲੀ ਸਿਮ ਵੇਚ ਰਹੀ ਸੀ। ਫਿਰ ਕਹਿੰਦੀ ਸੀ ਕਾਲ ਕਰਕੇ ਆ ਨੰਬਰ ਤੇ ਤੁਸੀਂ ਪੈਕ ਲੈ ਲਿਓ, ਬਟ ਮੈਂ ਕੀ ਕਾਲ ਕਰੂੰਗਾ, ਮੈਂ ਤਾਂ ਪਹਿਲਾਂ ਹੀ ਭੰਬਲ ਭੂਸੇ 'ਚ ਪਿਆ ਪਿਆ। ਪਾਣੀ ਦੀ ਬੋਤਲ ਮੈਂ ਸਾਂਭਣੀ ਸੀ, ਸੱਠ ਰੁਪਏ ਦੀ ਬੋਤਲ ਲਈ ਆ, ਸੱਠਾਂ ਦੀ ਪਤਾ ਨਹੀਂ ਕਿੰਨੇ ਦੀ ਆ, ਤਿੰਨ ਸੌ ਡਿੰਗੇ ਸੀਗੇ। ਹੁਣ ਮੈਂ ਇੱਥੇ ਲੈ ਲੱਭ ਗਿਆ ਅਲਟਲ, ਅਲਟਲ ਆ ਸ਼ਾਇਦ। ਬੋਤਲ ਨੂੰ ਸੁੱਟਣੀ ਪੈਣੀ, ਕੀ ਕਰਾਂ, ਢੱਕਣ ਮੇਰੇ ਕੋਲ ਹੈ ਨਹੀਂ, ਪੀ ਲੈਣਾ। ਦੋ ਦਿਨ ਦੀ ਪੀਣ ਵਾਲੀ ਪਈ ਆ, ਦੋ ਦਿਨ ਦਾ ਪਾਣੀ ਨਹੀਂ ਪੀਤਾ। ਦੇਖਦੇ ਆ ਕੀ ਕਹਿੰਦੇ ਆ ਅਟਲ ਵਾਲੇ। ਇੱਦਾਂ ਦੀ ਸ਼ੋਪ ਆ, ਪਤਾ ਨਹੀਂ ਹੁਣ ਇਹਨੂੰ ਇੰਗਲਿਸ਼ ਆਉਂਦੀ ਹੋਊਗੀ ਕਿ ਨਹੀਂ, ਕਿੱਦਾਂ ਸਮਝਾਊਂਗਾ ਇਹਨੂੰ। ਚਲੋ ਇਹ ਤਾਂ ਵਧੀਆ ਸਿਮ ਵਾਲੇ ਦੇ ਆ ਗਿਆ, ਸਿਮ ਐਕਟੀਵੇਟ ਹੋ ਗਈ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ। ਇਹ ਹੀਟਿੰਗ ਵੀ ਲੱਗਿਆ ਸਿਸਟਮ, ਗੱਲਬਾਤ ਕਰ ਰਿਹਾ ਦੋ ਜਣੇ, ਇਹ ਫ੍ਰੀ ਹੁੰਦੇ ਫਿਰ ਪੁੱਛਦੇ ਆ। You know English little bit?
No, yes. <laughs> <laughs>
This is my passport. I record for my blogging. It's okay?
Okay, okay, okay.
Uh,
<laughs> You're from India? India.
India, India. India.
Так.
You know about India?
Oh, one minute. One minute. Oh, okay.
Thank you.
Телефон?
Uh, telephone. This telephone. Also one SIM and second SIM.
Uh, second.
Ah, second SIM.
Тоқсан бес.
Just uh, ਇੱਕ ਪੈਂਦੀ ਅੱਠ ਸੌ ਅਠਾਸੀ ਦੀ ਇੱਕ ਪੈਂਦੀ ਹੈ ਨਹੀਂ ਦੀ, ਬਟ ਮੈਂ ਤਾਂ ਰਹਿਣਾ ਹੀ ਦੋ ਦਿਨ, ਛੋਟੀ ਲੈ ਲੈਂਦਾ। ਪਾਸਪੋਰਟ ਤੋਂ ਕੋਈ ਭਰ ਰਿਹਾ।
Know about India anything?
Hotel.
India? No Mithun Chakraborty?
Mithun, yeah.
ਹੈ ਹੈ
Yes, yes. Anandi, Anandi. Anandi.
Mithun Amitabh Bachchan.
Uh-huh.
Mithun Chakraborty ਸਾਰੇ ਪਾਸੇ ਮਸ਼ਹੂਰ ਆ ਇੱਥੇ। ਪਤਾ ਨਹੀਂ ਉਹਦੀਆਂ ਫਿਲਮਾਂ ਦੇਖਦੇ ਕੀ ਆ, ਪਰ ਉਹ ਸਾਰੇ ਜਾਣਦੇ ਆ ਮਿਥੁਨ ਚੱਕਰਵਰਤੀ ਨੂੰ ਇੱਥੇ। ਮੈਂ ਤਾਂ ਅੰਦਾਜ਼ਾ ਹੀ ਲਾਇਆ ਸੀ, ਪਰ ਜਾਣਦਾ ਹੈ ਵੀ। ਇੱਥੇ ਮੈਂ ਪਲੱਗ ਪਹਿਲਾਂ ਹੀ ਲੈ ਕੇ ਆਇਆ ਸੀਗਾ, ਇਹਨੂੰ ਪਤਾ ਸੀਗਾ ਇੱਥੇ ਆ ਕੇ ਲੋੜ ਪੈਣੀ ਇਹਦੀ। ਚਾਰਜਰ ਮੈਨੂੰ ਪਤਾ ਸੀਗਾ ਵੀ ਇੱਥੇ ਆ ਕੇ ਵਰਕ ਕਰੂਗਾ ਇੱਦਾਂ ਹੀ। ਮੈਂ ਆਪਣਾ ਮੋਬਾਈਲ ਚਾਰਜ ਕਰ ਦੂੰਗਾ ਇੱਥੇ, ਜੇ ਨਾ ਲੈ ਕੇ ਆਂਦਾ ਸ਼ਾਇਦ ਚਾਰਜਿੰਗ ਵੀ ਮੈਂ ਨਾ ਕਰ ਪਾਉਂਦਾ, ਕਿਉਂਕਿ ਉਹਦੇ ਕੋਲ ਤਾਂ ਚਾਰਜਰ ਹੀ ਹੈ ਨਹੀਂ। ਸ਼ੁਕਰ ਆ ਚਾਰਜਰ ਲੱਗ ਗਿਆ, ਦੋ ਪਰਸੈਂਟ ਸੀਗਾ ਮੋਬਾਈਲ। ਮੈਂ ਹੋਸਟਲ ਵੀ ਜਾਣਾ ਇੱਥੋਂ।
Мың теңге алды.
Okay, thank you, ਰਕਮਤ। Bag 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 ਰਹਿ ਚੱਲਿਆ ਸੀਗਾ। ਚਲੋ ਜੀ ਚੱਲੀਏ। ਕੈਮਰਾ ਔਨ ਕਰਕੇ ਰੱਖਣਾ ਬੜਾ ਜ਼ਰੂਰੀ ਆ, ਕਿਉਂਕਿ ਇਹੋ ਜਿਹੀ ਮੂਮੈਂਟਸ ਰਹਿ ਜਾਂਦੀਆਂ ਜਿਹੜੀਆਂ ਅਨਕੰਡੀਸ਼ਨਲੀ ਹੋ ਜਾਂਦੀਆਂ, ਜਿਵੇਂ ਤੁਹਾਨੂੰ ਕੋਈ ਬੁਲਾਉਂਦਾ। ਹੁਣ ਮੈਂ ਇੱਥੋਂ ਚੌਂਕ ਪਾਰ ਕਰਨਾ, ਉਡੀਕ ਰਿਹਾ। ਇੱਥੋਂ ਲਾਈਟ ਹੋਏਗੀ ਤਾਂ ਮੈਂ ਪਾਰ ਕਰ ਸਕਦਾ। ਬੱਸ ਨੰਬਰ ਇੱਕ ਸੌ ਸਤਾਈ ਆ ਸ਼ਾਇਦ, ਪਤਾ ਨਹੀਂ ਕਿਹੜੀ ਆ। ਓਕੇ, ਲਓ ਜੀ ਹੋ ਗਈ, ਮੈਂ ਧਿਆਨ ਨਹੀਂ ਦੇ ਰਿਹਾ ਸੀ। ਇਹ ਬੱਸਸ ਨੇ, ਇੱਦਾਂ ਦੀ ਬੱਸਸ ਹੀ ਆਪਾਂ ਨੂੰ ਲੈ ਕੇ ਜਾਣਗੀਆਂ। ਇੱਥੋਂ ਮੈਂ ਜਾਣਾ ਇੱਧਰ ਨੂੰ। ਚਲੋ ਇਹ ਵਧੀਆ ਵੀ ਨੈੱਟ ਚੱਲ ਗਿਆ, ਹੁਣ ਮੈਨੂੰ ਥੋੜ੍ਹੀ ਮੈਪ ਦੀ ਪ੍ਰੋਬਲਮ ਨਹੀਂ ਹੈਗੀ। ਕਾਫੀ ਹੱਦ ਨਹੀਂ ਕਹਿ ਸਕਦੇ, ਕਾਫੀ ਜ਼ਿਆਦਾ ਪੂਰੀ ਸਫਾਈ ਹੋਆ ਵੈਸੇ ਇੰਡੀਆ ਦੇ ਮੁਕਾਬਲੇ 'ਚ ਤਾਂ ਬਹੁਤ ਜ਼ਿਆਦਾ ਸਾਫ਼। ਤੁਰਦੇ ਤੁਰਦੇ ਜਾ ਰਹੇ ਹਾਂ, ਹੈ ਨੇੜੇ ਨੇੜੇ ਹੀ ਆ ਸਭ ਕੁਝ, ਜ਼ਿਆਦਾ ਦੂਰ ਨਹੀਂ ਹੈਗਾ। ਮੈਨੂੰ ਲੱਗਦਾ ਹੋਸਟਲ ਵੀ ਮੈਂ ਇੱਦਾਂ ਹੀ ਪਹੁੰਚ ਜਾਣਾ, ਬਟ ਦੇਖਦੇ ਹਾਂ ਜੇ ਬੱਸ ਜ਼ਿਆਦਾ ਦੂਰ ਹੋਇਆ ਤਾਂ ਬੱਸੇ ਚੱਲ ਜਾਂਗੇ। ਦੋ ਤਿੰਨ ਦੋ ਦੋ ਸਟੋਪ ਜਾਂ ਤਿੰਨ ਸਟੋਪ ਹੋਣੇ ਆ, ਬੱਸ ਨੇ ਪਹੁੰਚਾ ਦੇਣਾ। ਦੋ ਸੌ ਟੈਂਗੇ ਲਊਗੀ। ਪਰ ਆਹ ਪਤਾ ਨਹੀਂ ਕੀ ਚੀਜ਼ ਆ, ਬੜੀ ਵਧੀਆ ਜੀ ਕੀਤਾ ਹੋਇਆ ਇਹਨਾਂ ਨੇ। ਰੈਸਟੋਰੈਂਟ ਲੱਗ ਰਿਹਾ ਕੋਈ, ਕੋਈ ਰੈਸਟੋਰੈਂਟ ਟਾਈਪ ਹੀ ਆ। almaty ਵਾਕਈ 'ਚ ਹੀ ਵਧੀਆ। ਮੈਨੂੰ ਲੱਗ ਰਿਹਾ ਸੀ ਵੀ ਨਹੀਂ ਅਸਤਾਨਾ ਨਹੀਂ ਮੇਰੇ ਕੋਲ ਜਾ ਹੋਇਆ ਵੀ ਸ਼ਾਇਦ, ਬਟ ਨਹੀਂ, almaty ਵੀ ਵਧੀਆ ਆ, ਬਹੁਤ ਵਧੀਆ ਆ। ਜਿਵੇਂ ਰੈਸਟੋਰੈਂਟਸ ਵਾਲੇ ਆਪਣਾ ਪੂਰਾ ਪੱਤੇ ਪੁੱਤੇ ਇਕੱਠੇ ਕਰ ਰਹੀ ਆ।
ਮੈਂ ਆ ਗਿਆ ਹੁਣ ਅਗਲੇ ਚੌਂਕ 'ਚ। ਅਗਲੇ ਚੌਂਕ ਤੋਂ ਰਾਈਟ ਹੋ ਕੇ ਫਿਰ ਆਪਣਾ ਬੱਸ ਸਟਾਪ ਆ ਜਾਣਾ, ਸਿੱਧਾ ਹੋਸਟਲ। ਪੰਜ ਸੱਤ ਮਿੰਟ ਦੇ ਵਿੱਚ ਵਿੱਚ ਬੱਸ ਆ ਜਾਂਦੀ ਹੈ, ਦੇਖਦੇ ਹਾਂ ਹੁਣ ਆਉਂਦੀ ਹੈ ਕਿ ਨਹੀਂ। ਸੋਲੋ ਦਾ ਐਕਸਪੀਰੀਅੰਸ ਵੀ ਅਲੱਗ ਹੀ ਆ। ਲਓ ਜੀ ਬੱਸ।
Кең шағын ауданы, Төлебаев көшесі.
ਦੋ ਸੌ ਟੈਂਗੇ ਦਿੱਤੇ ਆ, ਟਿਕਟ ਦਊਗਾ ਕੱਟ ਕੇ, ਨਾਲੇ ਪਤਾ ਲੱਗ ਜੂ ਕਿੰਨੇ ਦੋ ਸੌ ਟੈਂਗੇ ਲੱਗਦੇ ਆ। ਲਓ ਜੀ ਬੈਠ ਗਏ ਬੱਸ 'ਚ, ਦੇਖਦੇ ਹਾਂ ਹੁਣ ਦੋ ਸੌ ਟੈਂਗੇ ਦੀ ਟਿਕਟ ਦਿੱਤੀ ਆ। ਇਹਦੇ ਵਿੱਚ
Келесі аялдама Орталық дәріхана.
ਚੈੱਕ ਕਰ, ਇਹ ਚੈੱਕ ਕਰਨ ਆਉਂਦੇ ਆ ਇਹ ਨਾ। ਮੈਂ ਪਹਿਲਾਂ ਜਿਹ 'ਚ ਆਇਆ ਉਹਦੇ 'ਚ ਉਹਨੇ ਦੋ ਸੌ ਟੈਂਗੇ ਤਾਂ ਲੈ ਲਏ, ਪਰ ਟਿਕਟ ਨਹੀਂ ਦਿੱਤੀ ਸੀਗੀ। ਪਰ ਇਹਦੇ 'ਚ ਚੈੱਕਰ ਵੀ ਆਉਂਦੇ ਆ, ਇਸ ਕਰਕੇ ਟਿਕਟ ਜ਼ਰੂਰ ਲੈ ਲਓ, ਨਹੀਂ ਤਾਂ ਬਿਨਾਂ ਗੱਲ ਤੋਂ ਹੀ ਪੰਗਾ ਪੈ ਸਕਦਾ। ਇੱਥੇ ਚੈੱਕਰ ਇੱਥੇ ਵੀ ਆਉਂਦੇ ਆ। ਉਹ ਗੱਲ ਅਗਰ ਤੁਹਾਡੀ ਕਿਸਮਤ ਚੰਗੀ ਹੋਊਗੀ ਤਾਂ ਨਾ ਚੈੱਕ ਕਰਨ, ਪਰ ਕਰ ਹੀ ਲੈਂਦੇ ਆ। ਗੱਡੀਆਂ almaty 'ਚ ਥੋੜ੍ਹੀਆਂ ਮੈਨੂੰ ਲੱਗ ਰਹੀਆਂ ਵੀ ਮਾਡਰਨ ਜਿਹੀਆਂ, ਬਟ ਸ਼ਿਮਕੈਂਟ ਜਿੱਥੇ ਮੈਂ ਉਤਰਿਆ ਸੀਗਾ ਉੱਥੇ ਗੱਡੀਆਂ ਸਾਰੀਆਂ ਪੁਰਾਣੀਆਂ ਪੁਰਾਣੀਆਂ ਕੋਈ ਟਾਈਪ ਦੀਆਂ ਲੱਗ ਰਹੀਆਂ ਸੀਗੀਆਂ, ਜ਼ਿਆਦਾ ਹੀ ਜਿਹਨੂੰ ਕਹਿੰਦੇ ਆ ਕੋਈ ਜ਼ਿਆਦਾ ਹੀ ਪੁਰਾਣੇ ਰਿਵਾਜ ਦੀਆਂ। ਇੱਥੇ ਮੈਨੂੰ ਹੰਡਾਈ ਹੰਡਾਈ ਦੀਆਂ ਦਿਸ ਰਹੀਆਂ ਕਾਫੀ, ਹੰਡਾਈ, ਬੀ ਐਮ ਡਬਲਿਊ ਸਭ ਹੈਗਾ ਇੱਥੇ ਵਧੀਆ ਮਿਲ ਕੇ। ਉਹ ਥੋੜ੍ਹਾ ਜਿਹਾ ਏਰੀਆ ਜਿਹਨੂੰ ਕਹਿ ਲਓ ਬੈਕ ਏਰੀਆ ਆ ਜਾਂਦਾ, ਬਟ ਇਹ almaty ਕਾਫੀ ਜ਼ਿਆਦਾ ਡਿਵੈਲਪਡ ਆ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ। ਪਹਿਲਾਂ ਕਜ਼ਾਕਿਸਤਾਨ ਦੀ ਕੈਪੀਟਲ ਹੁੰਦਾ ਸੀ ਕਿਸੇ ਟਾਈਮ, ਬਟ ਉਸ ਤੋਂ ਬਾਅਦ ਅਸਤਾਨਾ ਡਿਵੈਲਪ ਹੋਇਆ, ਅਸਤਾਨਾ ਨੂੰ ਇਹਨਾਂ ਨੇ ਕੈਪੀਟਲ ਬਣਾ ਤਾ। ਅਜੇ ਐਂਟਰ ਕੀਤਾ, ਫਸਟ ਐਕਸਪੀਰੀਅੰਸ ਆ, ਦੇਖਦੇ ਹਾਂ ਕੀ ਕੀ ਦੇਖਣ ਨੂੰ ਮਿਲਦਾ ਤੇ ਕੀ ਕੀ ਲੋਕ ਲੋਕ ਹੁਣ ਤੱਕ ਮੈਂ ਤਿੰਨ ਜਣਿਆਂ ਤੋਂ ਮਦਦ ਮੰਗੀ ਆ ਤੇ ਤਿੰਨਾਂ ਨੇ ਪੂਰੀ ਐਂਡ ਤੱਕ, ਜਦੋਂ ਤੱਕ ਪ੍ਰੋਬਲਮ ਸੋਲਵ ਨਹੀਂ ਹੋ ਜਾਂਦੀ ਮੇਰੀ ਉਦੋਂ ਤੱਕ ਉਹਨਾਂ ਨੇ ਛੱਡਿਆ ਨਹੀਂ, ਮਤਲਬ ਕਿ ਪ੍ਰੋਬਲਮ ਪੂਰੀ ਕਰਕੇ ਤੁਹਾਨੂੰ ਫਿਰ ਤੋਰਦੇ ਆ। ਇਸ ਗੱਲੋਂ ਲੋਕੀ ਬਹੁਤ ਵਧੀਆ ਇੱਥੋਂ ਦੇ। ਤੇ ਸਾਈਡ ਤੋਂ ਘੁੰਮ ਕੇ ਜਾਂਦਾ, ਦਿਖਾ ਤਾਂ ਇੱਥੇ ਕਿਤੇ ਰਿਹਾ ਆ, ਬਟ ਘੁਮਾ ਕੇ ਦਿਖਾ ਰਿਹਾ ਥੋੜ੍ਹਾ ਉੱਧਰ ਦੀ ਸਾਈਡ ਨੂੰ। ਹੋਟਲ ਸਿਕਸਟੀ ਫੋਰ ਕਾਫੀ ਵਧੀਆ ਸਟਰੀਟ ਆ, ਮੈਨੂੰ ਨੇੜੇ ਹੀ ਲੱਗ ਰਿਹਾ ਕੰਮ, ਵਧੀਆ ਥਾਂ ਤੇ ਹੀ ਆ ਹੋਸਟਲ। ਜੇ ਤਾਂ ਇੱਥੇ ਆ ਹੋਸਟਲ ਫਿਰ ਤਾਂ ਬਹੁਤਾ ਵਧੀਆ। ਇਹ ਕੋਈ ਮਾਰਕੀਟ ਸ਼ਾਮ ਦੀ ਤਿਆਰੀ ਹੋ ਰਹੀ ਹੈ, ਕੋਈ ਵਾਕਿੰਗ ਸਟਰੀਟ ਲੱਗ ਰਹੀ ਆ। ਅੱਛਾ ਜੀ, ਤੇ ਉਹੀ ਸਟਰੀਟ ਆ, ਇਹ ਇੱਥੇ ਦੀ ਮਸ਼ਹੂਰ ਸਟਰੀਟ ਆ ਮੇਰੇ ਖਿਆਲ ਨਾਲ, ਸ਼ਾਇਦ ਜਿਹੜੀ ਮੈਂ ਦੇਖੀ ਸੀਗੀ ਉਹੀ ਆ ਇਹ।
ਬਹੁਤ ਵਧੀਆ ਵੀਜ਼ੇ ਵਾਲੀ ਸਟਰੀਟ ਨੇੜੇ ਹੋਈ ਤਾਂ ਕਾਫੀ ਪੁਆਇੰਟ ਨੇੜੇ ਹੀ ਆ ਮੇਰੇ ਹੋਸਟਲ ਦੇ, ਟੂਰਿਸਟ ਪੁਆਇੰਟ। ਲੱਭੀ ਜਾ ਰਿਹਾ ਹੋਸਟਲ। ਆ ਪੂਰੀ ਮਾਰਕੀਟ ਸੀਗੀ, ਹੋਸਟਲ ਮੇਰਾ ਇਹਦੇ ਅੰਦਰ ਆ। ਮੈਂ ਇੱਧਰ ਉੱਧਰ ਲੱਭੀ ਗਿਆ ਮੈਂ। ਲੈ, ਹੋਸਟਲ ਵਧੀਆ ਜਗ੍ਹਾ ਤੇ ਲੱਗ ਰਿਹਾ, ਬਾਕੀ ਦੇਖਦੇ ਆ।
Wi-Fi.
India?
Sorry?
Where are you from?
Uh, Germany.
Germany. Okay. Nice.
ਸ਼ੁਕਰ ਆ ਹੋਸਟਲ ਲੱਭ ਗਿਆ। ਹੁਣ ਦਵਾ ਦਵ ਹੋਸਟਲ 'ਚ ਸਮਾਨ ਰੱਖ ਕੇ ਮੈਂ ਰੋਟੀ ਰੂਟੀ ਦਾ ਦੇਖਦਾ। ਮੈਂ ਲੋਕਰ ਲੂਕਰ ਦੇ ਰਿਹਾ, ਕਿਹੜੇ ਵਾਲਾ ਲੋਕਰ ਦੇਣਾ ਹੈ। ਕਦੀ ਇੱਧਰ ਵਾਲਾ ਲੋਕਰ ਦੇਖਦੇ ਆ, ਕਦੀ ਉੱਧਰ ਵਾਲਾ। ਚਲੋ ਫਾਈਨਲੀ ਦੇਤਾ ਲੋਕਰ, ਚਾਬੀ ਲੈ ਕੇ ਆਉਂਦੇ ਕਹਿੰਦੇ। ਹੋਸਟਲ ਕਾਫੀ ਵਧੀਆ ਲੋਕੇਸ਼ਨ 'ਤੇ ਆ, ਸਹੀ ਆ ਬਿਲਕੁਲ। ਹੁਣ ਇੱਥੋਂ ਇੰਡੀਅਨ ਰੈਸਟੋਰੈਂਟ ਲਈ ਨਿਕਲਣਾ ਮੈਂ ਬਸ ਰੋਟੀ ਖਾਣ ਲਈ। ਡੇਢ ਵੱਜ ਚੁੱਕਿਆ। ਕਾਫੀ ਵਧੀਆ ਰੈਸਟੋਰੈਂਟ ਬਣਿਆ ਹੋਇਆ, ਬੜਾ ਸਜਾ ਸਜਾ ਕੇ ਨਾ ਅਲੱਗ ਜਿਹੇ ਤਰੀਕੇ ਨਾਲ ਰੈਸਟੋਰੈਂਟ ਜਿਹੇ ਬਣਾਏ ਹੋਏ ਆ ਬਾਹਰਲੀ ਸਾਈਡ ਹੀ। ਜਿਹੜੇ ਬੱਸ ਸਟਾਪ 'ਤੇ ਮੈਂ ਉਤਰਿਆ ਸੀਗਾ, ਉਸੇ ਬੱਸ ਸਟੈਂਡ ਤੋਂ ਹੁਣ ਮੈਂ ਅੱਗੇ ਜਾਣਾ ਇੰਡੀਅਨ ਰੈਸਟੋਰੈਂਟ। ਸੜਕ ਪਾਰ ਕਰਨ ਵਾਲਾ ਹਿਸਾਬ ਵੀ ਦੇਖਣਾ ਪੈਂਦਾ, ਯਾਦ ਹੀ ਨਹੀਂ ਰਹਿੰਦਾ। ਲਾਈਟ ਦੇਖ ਕੇ ਗ੍ਰੀਨ ਹੋਊਗੀ ਫਿਰ ਜਾ ਕੇ ਪਾਰ ਕਰਨੀ ਹੈ।
almaty ਦੇ ਵਿੱਚ ਘੱਟੋ ਘੱਟ ਨਹੀਂ ਤਾਂ ਪੰਜ ਤੋਂ ਸੱਤ ਇੰਡੀਅਨ ਰੈਸਟੋਰੈਂਟ ਮਿਲ ਜਾਣਗੇ ਬੜੇ ਆਰਾਮ ਨਾਲ। ਤੇ ਜਿੱਥੇ ਮੇਰੀ ਲੋਕੇਸ਼ਨ ਹੈ, ਇਹਦੇ ਤੋਂ ਨੇੜੇ ਨੇੜੇ ਹੀ ਆ ਸਾਰੇ। ਇੱਕ ਦੋ ਤਾਂ ਬਹੁਤ ਨੇੜੇ ਆ, ਬਟ ਉਹ ਕਲੋਜ਼ ਦਿਖਾ ਰਿਹਾ ਇਸ ਟਾਈਮ, ਪਤਾ ਨਹੀਂ ਕਿਉਂ। ਮੈਨੂੰ ਲੱਗਦਾ ਦੂਜੀ ਸਾਈਡ ਜਾਣਾ ਪੈਣਾ ਮੈਨੂੰ। almaty ਇੱਦਾਂ ਦਾ ਸ਼ਹਿਰ ਹੈ, ਇੱਥੇ ਵੱਡੀ ਤੋਂ ਵੱਡੀ ਗੱਡੀ ਵੀ ਮਿਲੂਗੀ ਤੇ ਛੋਟੀ ਤੋਂ ਛੋਟੀ। ਪੋਰਸ਼ੇ, ਓਡੀ, ਬੀ ਐਮ ਡਬਲਿਊ ਇੱਥੇ ਦੇਖਣ ਨੂੰ ਮਿਲਦੀਆਂ, ਪਰ ਸ਼ਿਮਕੈਂਟ ਦੇ ਵਿੱਚ ਕਿਤੇ ਵੀ ਦੇਖਣ ਨੂੰ ਮਿਲਣੀਆਂ। ਟੋਯੋਟਾ ਹੈਗੀ ਆ, ਹੰਡਾਈ ਹੈਗੀ ਆ, ਸ਼ੈਵਲਟ ਹੈਗੀ ਆ। ਸਾਹਮਣੇ ਇੱਥੋਂ almaty ਤੋਂ ਪਰੇ ਪਹਾੜ ਦਿਸ ਰਹੇ ਆ, ਬਹੁਤ ਵੱਡੇ ਵੱਡੇ ਬਰਫ਼ ਪੂਰੀ ਨਾਲ ਢਕੇ ਹੋਏ ਪਹਾੜ ਦਿਸ ਰਹੇ ਆ ਇੱਥੇ। ਵੈਰੀ ਬਿਊਟੀਫੁਲ, ਬਹੁਤ ਘੈਂਟ ਲੱਗ ਰਿਹਾ ਇੱਥੇ ਤਾਂ। ਸੜਕਾਂ ਦੇ ਵਿੱਚ ਅਜੇ ਤੱਕ ਵੀ ਮੈਨੂੰ ਇੱਕ ਵੀ ਟੋਆ ਦਾ ਬਿਲਕੁਲ ਵੀ ਨਹੀਂ, ਜਿਹਨੂੰ ਕਹਿੰਦੇ ਬਿਲਕੁਲ ਪੂਰੀ ਐਨ ਪ੍ਰੋਪਰ ਸੜਕ ਆ। ਕਾਫੀ ਦੇਰ ਤੋਂ ਰੈਸਟੋਰੈਂਟ ਰੈਸਟੋਰੈਂਟ ਲੱਭਦੇ ਲੱਭਦੇ ਮਹਾਰਾਜਾ ਰੈਸਟੋਰੈਂਟ ਪਹੁੰਚ ਗਏ। ਥੋੜੀ ਜਿਹੀ ਪ੍ਰੋਬਲਮ ਆ। ਹਾਂਜੀ।
अकेले हो आप?
अकेला आया हूँ।
खाली घूमने के लिए आए हो या?
घूमने के लिए।
घूमने के लिए।
घूमने के लिए।
चलेगा फिर तो।
आलू पराठा, चाइनीज, राजमा थे यहाँ पर।
राजमा है, राजमा।
मसाला बोलो मेरे को।
राजमा मसाला हाफ हो जाएंगे फुल?
आप वो उसी हाँ, एक ही मिनट है।
तो पैक कराना, फुल ही कर दो आप। और अगर मैं गर्म कर दूँ दो टाइम चल जाएगा?
रोट आराम से आधा आधा खा सकते हो।
हाँ। और रोटियाँ, रोटी इसका क्या प्राइस है?
कितना रोटी का चार पाँच सौ होगा टिंगा। रोटी का है ना कहाँ पाँच सौ।
दिखाना।
हाँ ये लो, एक मिनट है। रोटी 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 हाँ, कितने रे बाबा, रोटी है जी पाँच सौ टिंगा की है।
पाँच सौ टिंगे की है।
हम्म नान है आपका, बटर नान भी पाँच सौ है। बटर नान ले लो ना, बड़ा भी मिलेगा।
बटर नान है सब मैदे का ही है।
नहीं नहीं, रोटी छोटा है, बटर नान बड़ा होता है। चार नान बहुत है।
पाँच चार बहुत है, बड़े है, चार कर दो।
हाँ, दो सुबह दो शाम को। चार नान हो गया, राजमा मसाला हो गया।
राजमा मसाला हो गया।
स्पाइसी चलेगा?
हाँ स्पाइसी करो चलो।
चलेगा ना, कोई बात।
और साथ में चटनी चटनी कुछ नहीं?
चटनी प्याज दे देंगे, यहाँ पे देते नहीं एक्चुअली।
प्याज इंडिया में तो हमारे प्याज भी देते हैं जैसे।
प्याज चाहिए तो डाल देंगे।
हाँ वो तो है। हाँ थोड़ा डाल देना। हॉस्टल में बैठ के रोटी खा लूँगा।
तो अभी लेके जाना है ना, चलो मैं भी बनाता हूँ।
हाँ लेकर जाना है मैंने। ठीक है, बढ़िया डाल दो। कितने बंदे इंडियन है? दो बंदे ही है, एक बंदे इंडियन है आप? और भी इंडियन है रेस्टोरेंट में?
बहुत है, बहुत है।
नहीं इधर, अभी इधर इधर इधर
हाँ और भी है सामने है, बहुत है।
जो ओनर है वो भी इंडियन है?
इसी का है ओनर, इंडियन ही है, इन्हीं का ब्रांच है वहाँ भी।
इंडियन? ओके पूरे ठीक है फिर इतनी दूर आकर?
हाँ
ठीक है इतनी दूर आकर बढ़िया।
ठीक है।
ਰਸ਼ੀਅਨ ਫਿਰ ਬੋਲ ਲੈਂਦੇ ਤੁਸੀਂ ਹੈਂ?
हाँ
ਪ੍ਰੋਪਰ ਬੋਲ ਲੈਂਦੇ ਰਸ਼ੀਅਨ? ਮੈਂ ਰਸ਼ੀਅਨ बोल लेते फिर खूब।
तो मैं मेरे को बाईस साल हो गए।
हाँ ओ तेरी बाईस साल।
तो मैं तो मेरी आधी जिंदगी इधर बीत गई।
हेलो, एक मिनट एक मिनट एक मिनट।
कहाँ से कहाँ से?
हाँ
भाई मैं इंडिया से हूँ।
इंडिया से तो हो, जगह कौन सी इंडिया से?
इंडिया से बोलो तो उत्तराखंड से हूँ।
उत्तराखंड से, क्या बात है, बढ़िया।
इंडिया तो एक ही, कौन सी इंडिया क्या है? एक ही तो इंडिया,
कौन से इंडिया एक ही तो है।
इंडिया लुधियाना, पंजाब, पंजाब
लुधियाना से आप?
इंडिया तो एक ही है।
से। आपको कितने साल हो गए?
भाई मेरे को यहाँ पे हो गए तीन चार साल हो गए।
तीन चार साल, ठीक है, सही है।
बढ़िया। मैं दू, दूसरे आउटलेट में रहता हूँ। मैं यहाँ से यहाँ पे आया हूँ।
अच्छा दूसरे आउटलेट वो कहाँ पर है?
मैं दूसरा आउटलेट में हूँ।
नेड़े या पास में ही?
दूसरा आउटलेट थोड़ा दूर है।
दूर है।
हाँ, मैं आउटलेट वाला शेफ हूँ।
ਮੈਂ ਰਾਜਮਾ ਚੌਲ ਰਾਜਮਾ ਕਰਾਏ ਕੱਲੇ, ਨਾਲ ਕਰਾ ਲਏ ਨਾਨ, ਕਰ ਰਹੇ ਹਾਂ ਤਿਆਰ। ਮੈਨੂੰ ਅੰਦਰ ਹੀ ਲੈ ਆਇਆ। ਵੇਟਰ ਨੂੰ ਨਾ ਪਤਾ ਲੱਗ ਰਿਹਾ ਸੀ, ਮੈਨੂੰ ਉਹਦੀ ਸਮਝ ਆ ਰਹੀ ਸੀ, ਨਾ ਉਹਨੂੰ ਮੇਰੀ ਆ ਰਹੀ ਸੀ। ਤੇ ਚੱਕ ਕੇ ਫਿਰ ਸ਼ੈਫ ਕੋਲ ਹੀ ਲੈ ਆਇਆ।
ਰੋਟੀ ਮੈਂ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣ ਦੀ ਬਜਾਏ ਹੋਸਟਲ ਲੈ ਕੇ ਜਾਣੀ ਸਹੀ ਸਮਝੀ, ਕਿਉਂਕਿ ਮੈਨੂੰ ਰੋਟੀ ਦੀ ਕੋਸਟ ਸਾਢੇ ਅੱਠ ਸੌ ਰੁਪਈਆ ਪੈ ਰਹੀ ਸੀਗੀ, ਜਿਹਦੇ ਵਿੱਚੋਂ ਕਾਫੀ ਜ਼ਿਆਦਾ ਸਬਜ਼ੀ ਬਚ ਵੀ ਜਾਣੀ ਸੀ, ਜੋ ਕਿ ਮੈਨੂੰ ਵੇਸਟ ਆਫ ਮਨੀ ਲੱਗੀ। ਸੋ ਮੈਂ ਸੋਚਿਆ ਕਿ ਰੋਟੀ ਨੂੰ ਮੈਂ ਹੋਸਟਲ ਹੀ ਲੈ ਕੇ ਜਾਂਦਾ ਹਾਂ, ਜੋ ਕਿ ਆਰਾਮ ਨਾਲ ਮੇਰੇ ਦੋ ਟਾਈਮ ਚੱਲ ਜਾਣੀ ਸੀ। ਮੈਂ ਰਾਜਮਾਂਹ ਕਰਾ ਲਏ, ਰਾਜਮਾਂਹ ਦੇ ਨਾਲ ਚਾਰ ਨਾਨ ਕਰਾ ਲਏ।
ਜਿਹੜੀ ਮੈਂ ਸਟਰੀਟ ਦੀ ਗੱਲ ਕਰ ਰਿਹਾ ਸੀਗਾ, ਕਾਫੀ ਰੌਣਕ ਵੱਧ ਗਈ ਹੈ, ਹੋਸਟਲ ਦੇ ਨਾਲ ਹੀ ਆ ਮੇਰੇ। ਸ਼ਾਮ ਪੈਣ ਵਾਲੀ, ਹੁਣ ਪੰਜ ਕੁ ਵੱਜ ਗਏ ਆ, ਕਾਫੀ ਰੌਣਕ ਹੋ ਗਈ ਆ।
ਦੋ ਹੋਰ ਇੰਡੀਅਨ ਟੂਰਿਸਟ ਮੈਨੂੰ ਮਿਲ ਗਏ ਸੀ, ਇੱਕ ਤਾਂ ਆਪਣੇ ਪੰਜਾਬ ਦਾ ਹੀ ਸੀਗਾ, ਦੂਜਾ ਹਰਿਆਣੇ ਦਾ ਸੀਗਾ। ਨਾਲ ਹੀ ਹੁਣ ਅਸੀਂ ਇਕੱਠੇ ਅੱਗੇ ਦਾ travel ਸ਼ਾਇਦ ਕਰਾਂਗੇ। ਇੱਕ ਦੀ ਤਾਂ ਅੱਜ ਵਾਪਸੀ ਆ, ਦੂਸਰੇ ਨੇ ਜੇ ਰੁਕਣਾ ਚਾਰ ਪੰਜ ਦਿਨ।
Махаббат деген қандай да, қарасаң көзің талмайды, сағынған жанға жете алмай, қаншама гүл, қаншама гүлдер сарғайды.
ਇਹ ਕੁਝ ਗਾ ਵਿਚਾਰਿਆ।
ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ, ਕਾਫੀ ਵੱਡਾ ਹੋ ਗਿਆ। ਨਾਈਟ ਨੂੰ ਸਟਰੀਟ ਦਾ ਕਿੱਦਾਂ ਰੌਣਕ ਲੱਗਦੀ ਹੈ, ਸਭ ਦੇਖਾਂਗੇ ਅਗਲੇ ਵਲੋਗ।
ਇਹ ਚੀਜ਼ ਆ ਕੋਈ ਉੱਥੇ ਹੀ।
ਇੱਦਾਂ ਹੀ ਐਪੀਸੋਡ ਤੇ ਐਪੀਸੋਡ ਆਈ ਜਾਣੇ, ਤੁਸੀਂ ਨਾਲ ਬਣੇ ਰਹੋ ਤਾਂ ਸਬਸਕ੍ਰਾਈਬ ਦਾ ਬਟਨ ਦੱਬਣਾ ਨਾ ਭੁੱਲਿਓ, ਤੇ ਜੇ ਕੋਈ ਕਮੀ ਪੇਸ਼ੀ ਲੱਗ ਰਹੀ ਆ ਉਹ ਵੀ ਜ਼ਰੂਰ ਦੱਸ ਦਿਓ।